Ready, start. ਇਸ ਨੂੰ ਦੁਖਾਂਤ ਹੀ ਕਿਹਾ ਜਾ ਸਕਦਾ ਹੈ ਕਿ ਕਿਸੇ ਨੂੰ ਬੁਢਾਪੇ ਵਿੱਚ ਪੈਨਸ਼ਨ ਪ੍ਰਾਪਤੀ ਦੇ ਹੱਕ ਲੈਣ ਲਈ 30-35 ਸਾਲ ਲੱਗ ਜਾਣ। ਡੰਡੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅਜਿਹੇ ਹੀ ਇੱਕ ਮਾਮਲੇ ਵਿੱਚ ਸਖ਼ਤ ਟਿੱਪਣੀ ਕਰਦਿਆਂ 83 ਸਾਲਾਂ ਦੀ ਇੱਕ ਵਿਧਵਾ ਨੂੰ 34 ਵਰ੍ਹਿਆਂ ਬਾਅਦ ਪੈਨਸ਼ਨ ਦੇਣ ਦੇ ਹੁਕਮ ਦਿੱਤੇ ਹਨ। ਡੰਡੀ। ਹੈਰਾਨੀ ਵਾਲੀ ਗੱਲ ਹੈ ਕਿ ਲਗਭਗ 3 ਦਹਾਕਿਆਂ ਦੀ ਲੰਬੀ ਜੱਦੋ-ਜਹਿਦ ਅਤੇ ਕੋਰਟ ਕਚਹਿਰੀਆਂ ਦੇ ਤਣਾਅ ਵਿੱਚੋਂ ਲੰਘ ਕੇ ਇੱਕ ਹੱਕ ਹਾਸਲ ਹੋਇਆ ਹੈ। ਡੰਡੀ। ਦੂਜੇ ਪਾਸੇ ਹਾਈ ਕੋਰਟ ਦੀ ਇਸ ਮਾਮਲੇ ਵਿੱਚ ਟਿੱਪਣੀ ਵੀ ਗੌਰ ਕਰਨ ਵਾਲੀ ਹੈ। ਡੰਡੀ। ਅਦਾਲਤ ਨੇ ਕਿਹਾ ਹੈ ਕਿ ਪੈਨਸ਼ਨ ਕੋਈ ਖੈਰਾਤ ਨਹੀਂ, ਸਗੋਂ ਸੰਵਿਧਾਨਕ ਅਧਿਕਾਰ ਹੈ ਜੋ ਬਿਨਾਂ ਦੇਰੀ ਦੇ ਮਿਲਣਾ ਚਾਹੀਦਾ ਹੈ। ਡੰਡੀ। ਉਪਰੋਕਤ ਮਾਮਲੇ ਵਿੱਚ ਪਟੀਸ਼ਨਕਰਤਾ ਬਾਦਕਾ ਦੇਵੀ ਦਾ ਪਤੀ ਰਾਮਦਾਸ ਲੁਧਿਆਣਾ ਇੰਪਰੂਵਮੈਂਟ ਟਰੱਸਟ ਵਿੱਚ ਮਾਲੀ ਦੇ ਅਹੁਦੇ 'ਤੇ ਕੰਮ ਕਰਦਾ ਸੀ ਅਤੇ 20 ਜੁਲਾਈ 1991 ਨੂੰ ਨੌਕਰੀ ਕਰਦਿਆਂ ਹੀ ਉਸ ਦਾ ਦੇਹਾਂਤ ਹੋ ਗਿਆ ਸੀ। ਡੰਡੀ। ਉਦੋਂ ਤੋਂ ਹੀ ਪਟੀਸ਼ਨਕਰਤਾ ਪੈਨਸ਼ਨ ਤੇ ਹੋਰ ਵਿੱਤੀ ਹੱਕਾਂ ਦੀ ਲੜਾਈ ਲੜ ਰਹੀ ਸੀ। ਡੰਡੀ। ਕਮਾਉਣ ਵਾਲੇ ਜੀਅ ਦੇ ਤੁਰ ਜਾਣ ਪਿੱਛੋਂ ਇਸ ਤਰੀਕੇ ਆਪਣੇ ਹੱਕਾਂ ਲਈ ਇੰਨੀ ਲੰਬੀ ਲੜਾਈ ਲੜਨੀ ਕੋਈ ਸੌਖਾ ਕੰਮ ਨਹੀਂ ਹੈ। ਡੰਡੀ। ਕਈ ਵਾਰ ਕਾਨੂੰਨੀ ਪ੍ਰਕਿਰਿਆਵਾਂ ਤੇ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੇ ਹੱਕ ਹਾਸਲ ਕਰਨ ਲਈ ਕਾਗਜ਼ੀ ਕਾਰਵਾਈ ਦਾ ਬਹੁਤਾ ਗਿਆਨ ਨਹੀਂ ਹੁੰਦਾ। ਡੰਡੀ। ਉਕਤ ਮਾਮਲੇ ਵਿੱਚ ਵੀ ਇਹੀ ਹਵਾਲੇ ਦਿੱਤੇ ਗਏ ਕਿ ਪਟੀਸ਼ਨਰ ਇੱਕ ਤਾਂ ਆਰਥਿਕ ਪੱਖੋਂ ਕਮਜ਼ੋਰ ਸੀ ਤੇ ਬਜ਼ੁਰਗ ਹੋਣ ਕਾਰਨ ਆਪਣੀ ਲੜਾਈ ਸਿੱਧੇ ਤਰੀਕੇ ਨਹੀਂ ਲੜ ਸਕੀ। ਡੰਡੀ। ਇਹ ਗੱਲ ਵੀ ਹੈਰਾਨ ਕਰਦੀ ਹੈ ਕਿ ਜੇ ਬਜ਼ੁਰਗ ਇੰਨੇ ਲੰਬੇ ਸਮੇਂ ਤੋਂ ਸਾਰੇ ਕਾਗਜ਼ਾਤ ਪੂਰੇ ਕਰ ਚੁੱਕੀ ਸੀ ਤਾਂ ਉਸ ਦਾ ਕੇਸ ਪਹਿਲ ਦੇ ਆਧਾਰ 'ਤੇ ਕਿਉਂ ਨਹੀਂ ਵਿਚਾਰਿਆ ਗਿਆ? ਪ੍ਰਸ਼ਨ ਚਿੰਨ੍ਹ। ਬੇਸ਼ੱਕ ਅਦਾਲਤਾਂ ਵਿੱਚ ਵੱਖ-ਵੱਖ ਮਾਮਲਿਆਂ ਦਾ ਵਾਧੂ ਭਾਰ ਤੇ ਜੱਜਾਂ ਦੀ ਕਮੀ ਹੈ, ਪਰ ਇਸ ਤਰੀਕੇ ਨਾਲ ਕਿਸੇ ਵਿਅਕਤੀ ਨੂੰ ਇਨਸਾਫ਼ ਤੋਂ ਲੰਮੇ ਸਮੇਂ ਤੱਕ ਵਾਂਝਾ ਰੱਖਣਾ ਵੀ ਨਿਆਂ ਨਹੀਂ ਹੈ। ਹਾਲਾਂਕਿ ਇਸ ਮਾਮਲੇ ਨੂੰ ਆਧਾਰ ਬਣਾ ਕੇ ਇਕੱਲਾ ਅਦਾਲਤਾਂ ਨੂੰ ਵੀ ਇਨਸਾਫ਼ ਦੇਣ ਵਿੱਚ ਦੇਰੀ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਬਹੁਤੇ ਮਾਮਲਿਆਂ ਵਿੱਚ ਉਡੀਕ ਲੰਬੀ ਹੋਣ ਦੇ ਕਈ ਕਾਰਨ ਹਨ। ਦੇਸ਼ ਭਰ ਦੀਆਂ ਅਦਾਲਤਾਂ ਵਿੱਚ 6000 ਤੋਂ ਵੱਧ ਜੱਜਾਂ ਦੀ ਕਮੀ ਹੈ। ਹੇਠਲੀਆਂ ਅਦਾਲਤਾਂ ਵਿੱਚ ਵੀ ਗਿਣਤੀ ਇਸ ਦੇ ਲਾਗੇ ਹੀ ਹੈ। ਡਿਪਾਰਟਮੈਂਟ ਆਫ਼ ਜਸਟਿਸ ਦੀ ਪਿਛਲੇ ਸਾਲ ਦੀ ਇਸ ਰਿਪੋਰਟ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਪੂਰੇ ਮੁਲਕ ਵਿੱਚ ਵੱਖ-ਵੱਖ ਮਾਮਲਿਆਂ ਨਾਲ ਸੰਬੰਧਿਤ 4,66,24,000 ਤੋਂ ਵੱਧ ਮਾਮਲੇ ਲਮਕੇ ਪਏ ਹਨ। ਇਹਨਾਂ ਵਿੱਚ 3,55,65,000 ਅਪਰਾਧਾਂ ਅਤੇ 1,10,00,000 ਤੋਂ ਵੱਧ ਮਾਮਲੇ ਸਿਵਲ ਕੇਸਾਂ ਨਾਲ ਸੰਬੰਧਿਤ ਹਨ। ਇਸੇ ਰਿਪੋਰਟ ਮੁਤਾਬਕ ਪ੍ਰਤੀ 10 ਲੱਖ ਲੋਕਾਂ ਪਿੱਛੇ ਸਿਰਫ਼ 15 ਜੱਜ ਆਪਣੀਆਂ ਸੇਵਾਵਾਂ ਅਦਾਲਤਾਂ ਵਿੱਚ ਦੇ ਰਹੇ ਹਨ। ਹਾਲਾਂਕਿ ਕਾਨੂੰਨ ਕਮਿਸ਼ਨ ਅਨੁਸਾਰ ਇਹ ਗਿਣਤੀ ਘੱਟ ਤੋਂ ਘੱਟ 50 ਹੋਣੀ ਚਾਹੀਦੀ ਹੈ। ਇਹੀ ਕਾਰਨ ਹੈ ਕਿ ਅਦਾਲਤਾਂ ਵਿੱਚ ਜੱਜਾਂ ਦੇ ਲਗਾਤਾਰ ਕੇਸ ਨਿਪਟਾਉਣ ਦਾ ਬੋਝ ਵੱਧ ਰਿਹਾ ਹੈ। ਜ਼ਿਲ੍ਹਿਆਂ ਦੀਆਂ ਅਦਾਲਤਾਂ ਕੋਲ ਔਸਤਨ 2-2.5 ਹਜ਼ਾਰ ਮਾਮਲੇ ਸੁਣਵਾਈ ਅਧੀਨ ਹਨ। ਇੱਕ ਰਿਪੋਰਟ ਮੁਤਾਬਕ ਸਾਲ 2025 ਵਿੱਚ ਇਲਾਹਾਬਾਦ ਤੇ ਮੱਧ ਪ੍ਰਦੇਸ਼ ਦੀਆਂ ਹਾਈ ਕੋਰਟਾਂ ਕੋਲ ਹਰੇਕ ਜੱਜ ਸਾਹਮਣੇ 15,000 ਸਟਾਪ।